ਸਿੰਘ ਜੀ ਢਿੱਲੋਂ
ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਰਦਾਰ ਸਿਮਰਨਜੀਤ ਸਿੰਘ ਜੀ ਢਿੱਲੋਂ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਕੀ ਹਾਲ ਚਾਲ ਹੈ ਜੀ?
ਤੁਸੀਂ ਘਰੇ ਆਏ, ਆ ਕੇ ਤੁਸੀਂ ਮਤਲਬ ਵੀ ਤਿਲਕ ਰਾਜ ਨੂੰ ਫੋਨ ਮਾਰਿਆ। ਤਿਲਕ ਰਾਜ ਕਹਿੰਦਾ ਵੀ ਗਲੀ ਕਾਗਜ਼ਾਂ 'ਚ ਨਹੀਂ। ਤੁਸੀਂ ਕਹੇ ਕਾਗਜ਼ਾਂ 'ਚ ਮੈਂ ਆਪੇ ਪਵਾ ਲੂੰਗਾ, ਤੂੰ ਕੰਮ ਸ਼ੁਰੂ ਕਰ।
ਕੋਲ ਖੜ ਕਰਕੇ ਕਰਾਏ ਨੇ।
ਸਭ ਕੁਝ ਹੋਇਆ ਆ ਲੈ, ਬੜੀ ਮਿਹਨਤ ਕਰ।
ਅਸਲ ਵਿੱਚ ਨਾ ਜੌਲੀ, ਗੱਲ ਪਤਾ ਕੀ ਆ, ਅਸੀਂ ਤਾਂ ਸੱਚ ਪੁੱਛੋ ਪਤਾ ਨਹੀਂ ਹਲਕੇ ਦੇ ਵਿੱਚ ਜਿੰਨਾ ਟੋਟਲ ਗੰਦ ਸੀ ਸਾਰਾ ਹੀ ਕੱਢ
ਨਿਕਲਿਆ, ਨਿਕਲਿਆ।
ਪਤਾ ਜੀ, ਏਡੇ ਏਡੇ ਟੋਏ ਸੀਗੇ।
ਪਿਛਲੇ 5 ਸਾਲ ਕਾਂਗਰਸ ਦੇ ਲਾ ਲਓ।
ਹਾਂਜੀ ਹਾਂਜੀ।
ਮੈਂ ਤਾਂ ਬੈਠੀ ਗੱਲ ਕਰਨਾ, ਤੂੰ ਬਾਅਦ
ਮੈਂ ਮੈਂ
ਨਹੀਂ ਕਰਦਾ ਹੁਣ ਸਾਰੇ ਆਉਂਦੇ ਨੇ ਸਾਰੇ।
ਬਹੁਤ ਸਮੁੱਚੇ ਮਹੱਲੇ ਤੋਂ, ਸਮੁੱਚੇ ਇਲਾਕੇ ਤੋਂ ਆਏ ਹੋਏ ਪਤਵੰਤੇ ਸੱਜਣੋ, ਮੇਰੀਆਂ ਭੈਣਾਂ, ਫਤਿਹ ਅਰਜ਼ ਹੈ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰਾ ਪੁਰਾਣਾ ਸਾਥੀ ਅਰਵਿੰਦਰ ਜੌਲੀ, ਜਦੋਂ ਇਹ ਏਰੀਆ ਸਾਰਾ ਕੱਚਾ ਹੁੰਦਾ ਸੀ, ਅਸੀਂ ਇਕੱਠੇ ਹੋ ਕੇ, ਚਾਹੇ ਜੌਲੀ ਜੀ ਸੀ ਨਾਲ, ਅੰਕਲ ਹੋਣੀ ਹੁੰਦੇ ਸੀ ਨਾਲ, ਇੱਧਰ ਅੰਕਲ ਹੁੰਦੇ ਸੀ, ਅਸੀਂ ਸਾਰੇ ਇਕੱਠੇ ਹੋ ਕੇ ਇਸ ਏਰੀਆ 'ਚ ਉਦੋਂ ਕੰਮ ਕਰਦੇ ਹੁੰਦੇ ਸੀ। ਮੈਂ ਤੁਹਾਨੂੰ ਮੈਨੂੰ ਲੱਗਦਾ ਇਕੱਲੇ ਇਕੱਲੇ ਜਾਣੇ ਨੂੰ ਮਿਲਦਾ ਹੁੰਦਾ ਸੀ।
ਹਾਂ, ਪਤਾ ਹੀ ਹੈ।
ਇਕੱਠੇ ਹੋ ਕੇ ਆਪਾਂ ਇਸ ਏਰੀਆ ਦਾ ਨਰਕ ਕੱਢਿਆ, ਕੰਮ ਕੀਤੇ। ਚਲੋ ਸਮਾਂ ਇਹੋ ਜਿਹਾ ਆਇਆ, ਹਨੇਰੀ ਝੁੱਲੀ, ਜਿੱਥੇ ਪੂਰੇ ਪੰਜਾਬ 'ਚ ਝੁੱਲੀ, ਉੱਥੇ ਸਾਡੇ ਹਲਕੇ 'ਚ ਵੀ ਝੁੱਲੀ। ਲੋਕਾਂ ਨੇ ਚੇਂਜ ਨੂੰ ਦੇਖਦੇ ਹੋਏ, ਲੋਕਾਂ ਨੇ ਚਲੋ ਕਿਸੇ ਪਾਰਟੀ ਨੇ ਇੱਕ ਹੋਕਾ ਹੀ ਇਹੋ ਜਿਹਾ ਦਿੱਤਾ ਵੀ ਇੱਕ ਮੌਕਾ ਸਾਨੂੰ ਦੇ ਦਿਓ, ਅਸੀਂ ਪਤਾ ਨਹੀਂ ਕੀ ਕਰ ਦਾਂਗੇ। ਉਹਨਾਂ ਦੇ ਗੱਲਾਂ 'ਚ ਆ ਕੇ ਲੋਕ ਉਹਨਾਂ ਵਾਲੇ ਪਾਸੇ ਤੁਰ ਪਏ ਤੇ ਚਲੋ ਲੋਕਾਂ ਨੇ ਵੋਟਾਂ ਪਾਈਆਂ, ਇੱਥੋਂ ਆਮ ਆਦਮੀ ਪਾਰਟੀ ਜਿੱਤ ਗਈ। ਜਿਵੇਂ ਪੰਜਾਬ ਜਿੱਤੀ, ਉਹ ਇੱਥੋਂ ਵੀ ਜਿੱਤ ਗਈ। ਪਰ ਮੈਂ ਸੱਚ ਪੁੱਛੋ, ਉਹਨਾਂ ਇਲੈਕਸ਼ਨਾਂ ਤੋਂ ਬਾਅਦ ਜੇ ਮੈਂ ਅੱਜ ਪਬਲਿਕਲੀ ਕਦੇ ਕਿਸੇ ਨਾਲ ਐ ਗੱਲ ਕਰਨ ਲੱਗਿਆ ਤਾਂ ਮੈਂ ਤੁਹਾਡੇ ਮੁਹੱਲੇ 'ਚ ਕਰਨ ਲੱਗਿਆ। ਰਿਜ਼ਲਟ ਆਉਣ ਤੋਂ ਬਾਅਦ, ਉਦੋਂ ਬਾਅਦ ਚ ਉਦੋਂ ਤਾਂ ਮੈਂ ਇਹ ਮੰਨ ਲਿਆ ਵੀ ਚਲੋ ਯਾਰ, ਸਾਰੇ ਪੰਜਾਬ 'ਚ ਹਵਾ ਝੁੱਲੀ, ਇੱਥੇ ਵੀ ਝੁੱਲ ਗਈ। ਲੋਕ ਸਭਾ ਦੇ ਵਿੱਚ ਵੀ ਇਸੇ ਤਰੀਕੇ ਨਾਲ ਰਿਜ਼ਲਟ ਆਏ, ਮੇਰੇ ਮਨ ਨੂੰ ਬੜੀ ਟੀਸ ਲੱਗੀ। ਮੈਂ ਕਿਹਾ ਯਾਰ ਵੀ ਇਹਦਾ ਮਤਲਬ ਲੋਕ ਕੰਮ ਨੂੰ ਇਹਦਾ ਮਤਲਬ ਨਹੀਂ ਜਾਣਦੇ ਵੀ, ਨਹੀਂ ਤਾਂ ਬੰਦਾ ਇੱਕੋ ਗੱਲ ਕਹੇ ਵੀ ਯਾਰ ਵੀ ਜਿਹਨੇ ਕੰਮ ਕੀਤਾ ਸੀ ਅਸੀਂ ਤਾਂ ਉਹਦੇ ਨਾਲ ਆ, ਚਾਹੇ ਉਹ ਜਿਹੜੀ ਮਰਜ਼ੀ ਹਵਾ ਝੁੱਲੇ, ਜਿਹੜਾ ਮਰਜ਼ੀ ਝੱਖੜ ਝੁੱਲੇ, ਅਸੀਂ ਤਾਂ ਕੰਮ ਦੇ ਨਾਲ ਖੜਨਾ। ਉਹਦੇ ਨਾਲ ਸਾਡੇ ਵਰਗੇ ਬੰਦੇ ਨੂੰ ਵੀ ਹੌਸਲਾ ਹੁੰਦਾ ਵੀ ਚੱਲ ਯਾਰ ਆਪਾਂ, ਮੈਂ ਕੋਈ ਇਹ ਤਾਂ ਹੈ ਨਹੀਂ ਸੀ, ਜੇ ਮੰਨ ਲਓ ਸਰਕਾਰ ਬਣੀ ਸੀ ਉਦੋਂ ਪਾਪਾ ਮਿਨਿਸਟਰ ਹੁੰਦੇ ਸੀ, ਮੈਂ ਵੀ ਅਫਸਰਾਂ ਨੂੰ ਕਹਿ ਸਕਦਾ ਸੀ ਯਾਰ ਫਲਾਣੇ ਕੰਮ ਕਰਾ ਦਿਓ ਬਸ, ਪਰ ਇੱਕ ਲਗਨ ਸੀ ਮਨ 'ਚ ਵੀ ਯਾਰ ਕੋਲੇ ਖੜ ਕੇ ਕਰਾਉਣੇ, ਕੋਲੇ ਖੜ ਕੇ। ਮੈਂ ਕਿਸੇ ਦਾ ਘਰ ਨੀਵਾਂ ਨਹੀਂ ਸੀ ਹੋਣ ਦਿੱਤਾ। ਜਦੋਂ ਆਪਣੀਆਂ ਸੜਕਾਂ ਬਣੀਆਂ ਨੇ, ਕੱਲੇ ਕੱਲੇ ਗਲੀਆਂ ਦੇ ਵਿੱਚੋਂ ਮਿੱਟੀ ਕੱਢ ਕੱਢ ਕੇ, ਕੱਢ ਕੱਢ ਕੇ ਵੀ ਤਾਂ ਕਿ ਕਿਸੇ ਦਾ ਘਰ ਨਾ ਨੀਵਾਂ, ਕਿਸੇ ਦੇ ਘਰੇ ਪਾਣੀ ਨਾ ਵੜ ਜਾਵੇ, ਜਾਣੀ ਕਿ ਇੰਨੀ ਬਰੀਕੀ ਨਾਲ ਦੇਖ ਦੇਖ ਕੇ ਕੰਮ ਕਰਾਏ ਸੀ।
ਕਿਸੇ ਦਾ ਨੁਕਸਾਨ ਨਹੀਂ।
ਪਰ ਦੁੱਖ ਬਹੁਤ ਲੱਗਿਆ ਉਦੋਂ ਬਾਅਦ ਚ, ਮੈਂ ਕਿਹਾ ਯਾਰ ਵੀ ਲੋਕ ਗੱਲਾਂ 'ਚ ਆ ਗਏ। ਚਲੋ ਸਮਾਂ ਨਿਕਲ ਗਿਆ। ਹੁਣ ਇਹ ਬੰਦਾ ਅਰਵਿੰਦਰ ਨੂੰ ਮੈਂ, ਜੌਲੀ ਨੂੰ ਮੈਂ ਦੇਖਦਾ ਰਹਿੰਦਾ ਸੀ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਬੰਦਾ ਆਪਦੀ ਕੋਈ ਗਤੀਵਿਧੀ ਹੈ ਪਾਉਂਦਾ ਰਹਿੰਦਾ।
ਹਾਂਜੀ।
ਮੈਂ ਕਿਹਾ ਯਾਰ ਵੀ ਚਲੋ ਉਸ ਪਾਰਟੀ ਦੇ ਵਿੱਚ ਇਹ ਬੰਦਾ ਕੰਮ ਕਰ ਰਿਹਾ, ਵੀ ਚਲੋ ਮੇਰੇ ਕੰਮ ਨੂੰ ਨਾ ਦੇਖ ਕੇ ਕਿਸੇ ਹੋਰ ਨੂੰ ਚੁਣ ਲਿਆ, ਉਵੇਂ ਇਹਦੇ ਨਾਲ ਹੋ ਗਈ।
ਹਾਂ, ਹੋਈ।
ਕੰਮ ਅਗਲੇ ਨੇ ਕੀਤਾ, ਉਦੋਂ ਬਾਅਦ ਵੋਟ ਟਿਕਟ ਕੋਈ ਹੋਰ ਲੈ ਗਿਆ। ਸੋ ਫੈਸਲਾ ਤਾਂ ਕਰਨਾ ਤੁਸੀਂ, ਫੈਸਲਾ ਤਾਂ ਕਰਨਾ ਤੁਸੀਂ। ਮੈਂ ਹੁਣ ਅਰਵਿੰਦਰ ਬਾਈ ਨੂੰ ਹੀ ਪੁੱਛਿਆ, ਮੈਂ ਕਿਹਾ ਵੀ ਯਾਰ ਦੇਖੋ, ਚਲੋ ਤੁਸੀਂ ਤੁਹਾਡੇ ਮਨ 'ਚ ਹੈਗਾ ਵੀ ਤੁਸੀਂ ਅਕਾਲੀ ਦਲ ਨੂੰ ਜੁਆਇਨ ਕਰਨਾ ਚਾਹੁੰਦੇ ਹੋ। ਇਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ ਵੀ ਯਾਰ ਭਾਜੀ ਵੀ ਆਪਾਂ ਕੰਮ ਤਾਂ ਤੁਸੀਂ ਉਹ ਕੀਤੇ ਸੀ, ਵੀ ਚਲੋ ਜਿਵੇਂ ਵੀ ਹੋਇਆ, ਜੋ ਮਰਜ਼ੀ ਬਣਿਆ, ਵੀ ਅਸੀਂ ਦੂਜੇ ਪਾਸੇ ਜੁਆਇਨ ਕਰਕੇ, ਪਰ ਕਹਿੰਦਾ ਹਲੇ ਵੀ ਲੋਕ ਇਹ ਗੱਲ ਕਰਦੇ ਨੇ ਵੀ ਯਾਰ ਵੀ ਹਾਂ ਜਿਹੜਾ ਕੰਮ ਹੋਇਆ ਅਕਾਲੀ ਦਲ ਵੇਲੇ ਹੀ ਹੋਇਆ ਸੀ। ਕਹਿੰਦਾ ਵੀ ਮੈਂ ਤੁਹਾਨੂੰ ਜੁਆਇਨ ਕਰਨਾ ਚਾਹੁੰਦਾ। ਮੈਂ ਕਿਹਾ ਵੀ ਚਲੋ ਤੁਸੀਂ ਜੀ ਸਦਕੇ, ਪਰ ਮੈਂ ਕਿਹਾ ਯਾਰ ਪੱਕੇ ਮਨ ਨਾਲ, ਮੈਂ ਕਿਹਾ ਪੱਕੇ ਮਨ ਨਾਲ ਕਰੋ ਜੋ ਕਰਨਾ, ਇਹ ਨਾ ਹੋਵੇ ਵੀ ਛੋਟੀ ਮੋਟੀ ਗੱਲ ਕੋਈ ਹੋਰ ਹੋਵੇ।
ਬਹੁਤ ਹੀ ਸਤਿਕਾਰਯੋਗ ਅੰਕਲ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜੀ, ਉਹਨਾਂ ਦੇ ਬੇਟੇ ਸਿਮਰ ਭਾਜੀ ਨਾਲ ਉਹਨਾਂ ਦੀ ਸਮੁੱਚੀ ਟੀਮ ਦਾ ਇੱਥੇ ਪਹੁੰਚਣ ਤੇ ਪੂਰੇ ਇਲਾਕਾ ਨਿਵਾਸੀਆਂ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੀ ਆਇਆਂ ਕਹਿੰਦਾ ਵਾਂ। ਮੈਂ ਜਦੋਂ ਹੀ ਮਤਲਬ ਆਮ ਆਦਮੀ ਪਾਰਟੀ ਸਟਾਰਟ ਹੋਈ, ਮੈਂ ਉਦੋਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਿਹਾ ਸੀਗਾ, ਦਿਲੋਂ ਜਾਨ ਨਾਲ ਕੰਮ ਕਰ ਰਿਹਾ ਸੀਗਾ। ਇੰਨਾ ਕੁ ਕੰਮ ਕੀਤਾ ਵਾ, ਸਭ ਨੂੰ ਪਤਾ ਮੈਂ ਕਿੰਨਾ ਕੰਮ ਕੀਤਾ, ਪਰ ਇਹਨਾਂ ਨੇ ਮੇਰੇ ਕੰਮ ਦਾ ਮੁੱਲ ਨਹੀਂ ਪਾਇਆ, ਜੋ ਕਿ ਇੱਥੇ ਦਾ ਹੈ ਵੀ ਨਹੀਂ, ਉਹਨੂੰ ਚੱਕ ਕੇ ਇੱਧਰ ਟਿਕਟ ਦੇਤੀ ਉਹਨਾਂ ਨੇ। ਸਾਨੂੰ ਬਹੁਤ ਦੁੱਖ ਲੱਗਿਆ। ਮੈਂ ਅਪੀਲ ਕੀਤੀ ਸਿਮਰ ਭਾਜੀ ਨੂੰ ਕਿ ਭਾਜੀ ਵੀ ਮੇਰੇ ਨਾਲ ਧੋਖਾ ਹੋ ਗਿਆ ਵਾ, ਵੀ ਦੇਖੋ ਜੇ ਮਤਲਬ ਕਿ ਆਪਾਂ ਨੇ ਵਿਕਾਸ ਕਰਾਉਣਾ, ਇਲਾਕੇ ਦਾ ਕੰਮ ਕਰਾਉਣਾ, ਪਰ ਜੋ ਤੁਸੀਂ ਇਲਾਕੇ ਦੇ ਵਿੱਚ ਕੰਮ ਕਰਾ ਚੁੱਕੇ, ਅੱਜ ਤੱਕ ਕਿਸੇ ਨੇ ਕੰਮ ਨਹੀਂ ਕਰਾਇਆ। ਕਿਉਂਕਿ ਸਾਨੂੰ ਪਤਾ 33 ਫੁੱਟਾ ਰੋਡ ਤੇ ਗੋਡੇ ਗੋਡੇ ਟੋਏ ਹੁੰਦੇ ਸੀਗੇ, ਕਈ ਆਟੋ ਪਲਟ ਜਾਂਦੇ ਸੀਗੇ, ਜਦੋਂ ਬਰਸਾਤ ਪੈਂਦੀ ਕਈ ਬੱਚੇ ਮਤਲਬ ਡਿੱਗ ਜਾਂਦੇ ਸੀਗੇ, ਜਿਨ੍ਹਾਂ ਦੀਆਂ ਸਕੂਲ ਦੀਆਂ ਡਰੈਸਾਂ ਖਰਾਬ ਹੋ ਜਾਂਦੀਆਂ ਸੀਗੀਆਂ। ਇੱਕ ਸਾਡੇ ਅੰਕਲ ਜੀ ਨੇ ਢਿੱਲੋਂ ਸਾਹਿਬ, ਜਿਨ੍ਹਾਂ ਨੇ ਮਤਲਬ ਇਸ ਏਰੀਆ ਦਾ ਨਰਕ ਕੱਢਿਆ ਉਦੋਂ, ਅਸੀਂ ਇਹਨਾਂ ਦਾ ਦੇਣ ਸਾਰੀ ਉਮਰ ਨਹੀਂ ਦੇ ਸਕਦੇ। ਤੇ ਇਹਨਾਂ ਦੇ ਕੰਮਾਂ ਤੋਂ ਹੀ ਮੈਂ ਖੁਸ਼ ਸੀਗਾ, ਪਰ ਮੈਂ ਗਲਤ ਜਗ੍ਹਾ ਚਲੇ ਗਿਆ। ਮੈਨੂੰ ਨਹੀਂ ਪਤਾ ਸੀਗਾ ਕਿ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਆਮ ਬੰਦੇ ਦੀ ਕੋਈ ਹੈਸੀਅਤ ਨਹੀਂ ਹੈ, ਉੱਥੇ ਕੋਈ ਕਦਰ ਨਹੀਂ ਪੈਂਦੀ।
ਬਸ ਇਹੀ ਸੋਚ ਨੂੰ ਲੈ ਕੇ ਜੇ ਮੇਰੀ ਉੱਥੇ ਅੱਜ ਨਹੀਂ ਮੈਨੂੰ ਉਹਨਾਂ ਨੇ ਕਬੂਲਿਆ, ਮੈਂ ਆਮ ਆਦਮੀ ਪਾਰਟੀ ਨੂੰ ਅਸਤੀਫਾ ਦਿੰਦਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਜੁਆਇਨ ਕਰਦਾ। ਮੈਂ ਬਹੁਤ ਬਹੁਤ ਧੰਨਵਾਦ ਆ ਇੱਥੇ ਸਾਰੀਆਂ ਮਾਤਾਵਾਂ ਭੈਣਾਂ ਦਾ ਪਹੁੰਚਣ ਤੇ, ਭਰਾਵਾਂ ਦਾ,
ਬੋਲੇ ਸੋ ਨਿਹਾਲ।
ਜਿਹੜਾ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਇੱਕ ਛੋਟੇ ਜਿਹੇ ਬੁਲਾਵੇ ਦੇ ਇੱਥੇ ਆਏ ਆ। ਮੈਂ ਸਦਾ ਤੁਹਾਡਾ ਰਿਣੀ ਰਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਇਸ ਮੁਹੱਲੇ ਤੋਂ ਇਕੱਤਰ ਹੋਏ ਮੇਰੇ ਬਜ਼ੁਰਗੋ, ਮੇਰੀ ਮਾਤਾਵੋ, ਮੇਰੀ ਭੈਣੋ ਤੇ ਪਿਆਰੇ ਬੱਚਿਓ, ਜ਼ਿੰਦਗੀ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਉਂਦੇ ਆ, ਲੇਕਿਨ ਉਹਨਾਂ ਉਤਰਾਵਾਂ ਚੜ੍ਹਾਵਾਂ ਦੇ ਵਿੱਚ ਕਦੇ ਵੀ ਕਿਸੇ ਨੂੰ ਡੋਲਣਾ ਨਹੀਂ ਚਾਹੀਦਾ। ਚਾਹੇ ਬਿਜ਼ਨਸ ਹੋਵੇ, ਵਪਾਰ ਹੋਵੇ, ਘਰ ਹੋਵੇ, ਦੁਕਾਨ ਹੋਵੇ, ਕੋਈ ਪੋਲਿਟਿਕਸ ਹੋਵੇ, ਬੜੇ ਉਤਰਾਅ ਚੜ੍ਹਾਅ ਆਉਂਦੇ ਨੇ। ਜ਼ਿੰਦਗੀ 'ਚ ਉਹੀ ਬੰਦੇ ਕਾਮਯਾਬ ਹੁੰਦੇ ਨੇ ਜਿਹੜੇ ਬਿਲਕੁਲ ਤਕੜੇ ਹੋ ਕੇ ਉਹਨਾਂ ਸਮਿਆਂ ਦਾ ਟਾਕਰਾ ਕਰਦੇ ਆ। ਅਸੀਂ ਇਹ ਜੌਲੀ ਦੀ ਬਹੁਤ ਜ਼ਿਆਦਾ, ਅਸੀਂ ਤਾਂ ਇੱਕ ਉਹਦਾ ਪਰਿਵਾਰ ਦੇ ਮੈਂਬਰ ਵਾਂਗੂ ਰੱਖਿਆ ਹੋਇਆ ਸੀ, ਲੇਕਿਨ ਜਦੋਂ ਇਹ ਗਿਆ ਸਾਡੇ ਮਨ ਨੂੰ ਵੀ ਸੱਟ ਲੱਗੀ, ਯਾਰ ਸਾਡਾ ਤਾਂ ਇੱਕ ਦਾ ਇੰਨੀ ਦਾ ਨੇੜੇ ਦਾ ਸਾਥੀ ਸੀ। ਚਲੋ ਕਈ ਵਾਰੀ ਕੀ ਹੁੰਦਾ, ਪਾਰਟੀਆਂ ਝੂਠ ਸਵਾਲ ਬੋਲਦੀਆਂ ਨੇ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਅਸੀਂ ਸੋਨੇ ਦੀ ਚਿੜੀ ਬਣਾ ਦਾਂਗੇ। ਉਹ ਬਣਾਉਂਦੇ ਬਣਾਉਂਦੇ ਚਲੋ ਇਸ ਨੌਜਵਾਨ ਦੇ ਮਨ ਦੇ ਵਿੱਚ ਵੀ ਕੋਈ ਜਜ਼ਬੇ ਸੀ, ਉਹਨਾਂ ਕਰਕੇ ਇਹ ਚਲੇ ਗਿਆ। ਤੇ ਹੁਣ ਅਸੀਂ ਜਿਸ ਮੌਕੇ ਆ ਫੇਸਬੁੱਕ ਤੋਂ ਸਾਰੇ ਦੇਖਦੇ ਹੋ, ਉਹਦੇ ਉੱਤੇ ਜਿਸ ਮੌਕੇ ਦੇਖਦੇ ਸੀ ਅਸੀਂ, ਜਦੋਂ ਇਲੈਕਸ਼ਨ ਸਟਾਰਟ ਹੋਈ ਪਹਿਲਾਂ ਹੀ ਮਨ ਦੇ ਵਿੱਚ ਕੀਤਾ ਵੀ ਇਹਦੀ ਤਾਂ ਟਿਕਟ ਪੱਕੀ ਹੈ, ਇਹਦੀ ਟਿਕਟ ਨਹੀਂ ਕੋਈ ਹਿਲਾ ਸਕਦਾ। ਤੇ ਸਾਡੇ ਕੋਲ ਤਿੰਨ ਚਾਰ ਕੈਂਡੀਡੇਟ ਸੀ। ਇੱਕ ਤਾਂ ਮੁੰਡਾ ਬਾਵਾ ਸੀ, ਬਾਵੇ ਦਾ ਭਰਾ ਸੀ, ਇੱਕ ਅਮਿਤ, ਇਹਦਾ ਅਮਿਤ ਨਾਲ ਗੱਲ ਕਰਾਤੀ।
ਹਾਂ, ਨਹੀਂ, ਮੈਂ ਕਰਾਉਣੀ ਹੈ। ਅਮਿਤ ਆ ਰਿਹਾ।
ਮੈਂ ਅਮਿਤ ਨਾਲ ਤਾਂ ਕਰਾ ਦੇਣੀ ਸੀ।
ਅਮਿਤ ਆ ਰਿਹਾ।
ਤੁਸੀਂ ਤੈਂ ਗੱਲ ਕਰ ਲਈ ਨਾ ਉਹਦੇ ਨਾਲ।
ਮੇਰੀ ਤਾਂ ਹੋ ਗਈ, ਮੇਰੀ ਹੋ ਗਈ। ਮੈਂ ਉਹਨੂੰ ਕਹਿ ਸਕਦਾ ਨਹੀਂ, ਨਹੀਂ।
ਇਹ ਨਾ ਵੀ ਅਮਿਤ ਮੁੰਡਾ ਜੀਕੇ ਸਟੇਟ ਦੇ ਵਿੱਚ ਰਹਿੰਦਾ, ਸਾਡਾ ਸਰਕਲ ਦਾ ਪ੍ਰਧਾਨ ਵੀ ਆ। ਸਾਰੇ ਇਕੱਠੇ ਹੋ ਕੇ ਆਏ ਵੀ ਅਮਿਤ ਨੂੰ ਟਿਕਟ ਦਿਓ। ਦੂਜੇ ਪਾਸੇ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ ਪਿੰਡ ਵਾਲੇ, ਉਹਨਾਂ ਦਾ ਬੇਟਾ ਸੀ। ਅਸੀਂ ਬੜੇ ਸ਼ਸ਼ੋਪੰਜ ਸੀ।
ਫਿਰ ਆਪਣੇ ਕਿਸੇ ਹੋਰ ਨੂੰ ਕਹਿਣ ਲੱਗ ਗਿਆ।
ਫਿਰ ਅਮਿਤ ਨੇ ਕਿਸੇ ਹੋਰ ਦਾ ਵੀ ਨਾਂ ਲੈ ਦਿੱਤਾ ਵੀ ਚਲੋ ਜੀ, ਮੈਂ ਤਾਂ ਤੁਹਾਡੇ ਨਾਲ ਹੈਗਾ ਹੀ ਆ, ਜੇ ਇਹ ਟਿਕਟ ਨਾਲ ਖੁਸ਼ ਹੁੰਦਾ, ਆਪਣੇ ਨਾਲ ਆਉਂਦਾ ਹੈ, ਆਪਾਂ ਇਹਨੂੰ ਦੇ ਦਿਓ। ਅਸੀਂ ਹਾਲੇ ਉਹ ਕਸ਼ਮਕਸ਼ ਦੇ ਵਿੱਚ ਘੁੰਮ ਰਹੇ ਸੀ। ਅਸੀਂ ਕੱਲ੍ਹ ਟਿਕਟਾਂ ਐਲਾਨ ਕਰਨੀਆਂ ਸੀ। ਉਹ ਤਿੰਨ ਚਾਰਾਂ ਦੇ ਚੱਕਰ ਦੇ ਵਿੱਚ ਅਸੀਂ ਇਹੋ ਜਿਹੇ ਉਲਝੇ, ਇੰਨੇ ਨੂੰ ਮੇਰੇ ਬੇਟੇ ਦਾ ਫੋਨ ਗਿਆ। ਮੈਨੂੰ ਕਹਿਣ ਲੱਗਿਆ ਵੀ ਪਾਪਾ, ਮੇਰਾ ਪੁਰਾਣਾ ਸਾਥੀ ਹੈ, ਗਲਤੀ ਤਾਂ ਕਰ ਗਿਆ ਸੀ ਉਦੋਂ, ਪਰ ਜੇ ਮੇਰੀ ਗੱਲ ਮੰਨੋ ਵੀ ਅਮਿਤ ਨੂੰ ਵੀ ਮੈਂ ਮਨਾ ਲੂੰ, ਪ੍ਰਧਾਨ ਜੀ ਦੇ ਬੇਟੇ ਨੂੰ ਵੀ ਮਨਾ ਲੂੰ, ਵੀ ਮੈਂ ਇਸ ਕਰਕੇ ਪ੍ਰੈਫਰ ਕਰਦਾ ਵੀ ਇਹ ਵਾਰਡ ਦੇ ਵਿਚਾਲੇ ਰਹਿੰਦਾ ਹੈ। ਇਸ ਵਾਰਡ ਦੇ ਵਿਚਾਲੇ ਰਹਿੰਦਾ ਹੈ। ਮੇਰਾ ਪੁਰਾਣਾ ਸਾਥੀ ਹੈ, ਵੀ ਜੇ ਮੇਰੇ ਕਹੇ ਤੇ ਉਹਨਾਂ ਤਿੰਨਾਂ ਨੂੰ ਮੈਂ ਮਨਾ ਲੈਣਾ ਵੀ ਟਿਕਟ ਤੁਸੀਂ ਜੌਲੀ ਨੂੰ ਦਿਓ। ਮੈਂ ਵੀ ਇੱਕੋ ਗੱਲ ਕਹੀ, ਮੈਂ ਦੇਖੋ ਦੇਣ 'ਚ ਕੋਈ ਚੱਕਰ ਨਹੀਂ, ਲੇਕਿਨ ਤਿੰਨਾਂ ਨੂੰ ਨਾਰਾਜ਼ ਕਰਕੇ ਨਾ ਦੇ। ਪਹਿਲਾਂ ਤਾਂ ਉਹਨਾਂ ਨੂੰ ਤੂੰ ਕਰ। ਅਸ਼ੋਕ, ਬਸ ਮੈਂ 20 ਕੁ ਮਿੰਟ ਦੇ ਵਿੱਚ ਮੈਂ ਤੁਰ ਪੈਣਾ ਮੁੰਡੀਆਂ। ਜ਼ਿੰਦਗੀ 'ਚ ਕਦੇ ਵੀ ਇਹ ਨਹੀਂ ਹੁੰਦਾ ਵੀ ਕਰਕੇ ਮੁੱਕਰੀਏ। ਪਹਿਲਾਂ ਉਹਨਾਂ ਨੂੰ ਬੈਠੋ, ਉਹਨਾਂ ਨੂੰ ਰਾਜੀ ਕਰੋ, ਰਾਜੀ ਕਰਨ ਤੋਂ ਬਾਅਦ ਫੇਰ ਤੂੰ ਜੋ ਮਰਜ਼ੀ ਫੈਸਲਾ ਕਰ। ਚਲੋ, ਉਹ ਵਿਚਾਰਾ ਅਮਨ ਤਾਂ ਮੁੰਡਾ ਹੀ ਤੁਹਾਡੇ ਕੋਲ ਇੱਥੇ ਆਊਗਾ, ਦੱਬ ਕੇ ਮਿਹਨਤ ਵੀ ਕਰੂਗਾ, ਤਾਂ ਮੁੰਡਾ ਹੀ ਹੀਰਾ ਵਿਚਾਰਾ। ਉਹਨੂੰ ਜਿਸ ਮੌਕੇ ਕਿਹਾ ਕਿ ਕਹਿਣ ਲੱਗਿਆ ਜੀ ਤੁਹਾਡਾ ਪੁਰਾਣਾ ਸਾਥੀ ਹੈ, ਉਹ ਵੀ ਜਾਣਦਾ ਸੀ ਇਹਨੂੰ।
ਜਾਣਦਾ ਮੀਤੂ।
ਮੀਤੂ। ਤੇ ਜੇ ਉਹ ਸੱਚੇ ਦਿਲੋਂ ਆਉਂਦਾ ਹੈ, ਮੈਨੂੰ ਕੋਈ ਇਤਰਾਜ਼ ਨਹੀਂ। ਦੂਜਿਆਂ ਨੂੰ ਕਿਹਾ, ਉਹ ਵੀ ਕਹਿਣ ਲੱਗੇ ਜੀ ਸਾਨੂੰ ਕੋਈ ਇਤਰਾਜ਼ ਨਹੀਂ, ਜੇ ਤੁਹਾਡਾ ਕਿਸੇ ਚੀਜ਼ ਦੇ ਨਾਲ ਤੁਹਾਨੂੰ ਕੋਈ ਚੰਗਾ ਬੰਦਾ ਟੱਕਰਦਾ ਮਿਲਦਾ ਹੈ, ਤਾਂ ਕਰ ਲਓ। ਹੁਣ ਮੈਂ ਇਹਦੇ ਕੋਲੋਂ ਇੱਕੋ ਹੀ ਵਾਅਦਾ ਲੈਣਾ, ਕੋਈ ਵਾਅਦਾ ਨਹੀਂ ਲੈਣਾ ਹੋਰ। ਜਿਵੇਂ ਪਰਿਵਾਰ ਦੇ ਵਿੱਚ ਘਾਟ ਵਾਧ ਵੀ ਆ ਜਾਂਦੀ ਹੈ, ਆਪਾਂ ਪਰਿਵਾਰ ਥੋੜ੍ਹਾ ਛੱਡ ਕੇ ਜਾਂਦੇ ਹਾਂ। ਵਪਾਰ 'ਚ ਵੀ ਘਾਟ ਵਾਧ ਆ ਜਾਂਦੀ ਆ, ਵਪਾਰ ਥੋੜ੍ਹਾ ਛੱਡ ਦਿੰਦੇ ਆ। ਹੁਣ ਤੁਹਾਡੇ ਸਾਹਮਣੇ ਮੈਂ ਇੱਕੋ ਹੀ ਵਾਅਦਾ ਲੈਣਾ ਵੀ ਗੱਲ ਸੁਣ ਲੈ, ਪਾਰਟੀ 'ਚ ਔਖੇ ਸੌਖੇ ਟਾਈਮ ਆਉਂਦੇ ਰਹਿੰਦੇ ਨੇ। ਹੁਣ ਅਸੀਂ ਵੀ ਖੜ੍ਹੇ ਆ ਨਾ,
ਕੋਲ ਹੀ ਆ, ਗੋਦੀ 'ਚ ਹੀ ਆ।
ਅਸੀਂ ਵੀ ਖੜ੍ਹੇ ਆ। 10 ਸਾਲ ਕਾਂਗਰਸ ਦਾ ਰਾਜ ਨਹੀਂ ਆਇਆ, ਜਿਹੜੇ ਖੜ੍ਹੇ ਰਹੇ ਉਹ ਖੱਟ ਗਏ। ਹੁਣ ਤੈਨੂੰ ਜੇ ਹੁਣ ਅਸੀਂ ਟਿਕਟ ਦਿੰਦੇ ਆ, ਮੇਰਾ ਵੀ ਸਾਨੂੰ ਛੱਡ ਕੇ ਤਾਂ ਨਹੀਂ ਜਾਏਗਾ?
ਮੈਂ ਅੰਕਲ ਜੀ ਵਾਅਦਾ ਕਰਦਾ ਵਾਂ ਤੁਹਾਡੇ ਨਾਲ, ਜੋ ਪਹਿਲਾਂ ਹੋ ਗਿਆ ਹੋ ਗਿਆ, ਕਿਉਂਕਿ ਕੁਛ ਗਲਤੀਆਂ ਸੀਗੀਆਂ, ਚਲੋ।
ਚਲੋ, ਉਹ ਤਾਂ ਜਜ਼ਬਾਤ ਪਣੇ ਚ ਹੋ ਜਾਂਦੀਆਂ ਨੇ।
ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵਾਂ, ਜੇ ਤੁਸੀਂ ਮੈਨੂੰ ਇਲਾਕੇ ਤੋਂ ਟਿਕਟ ਦਿੰਦੇ ਹੋ ਤੇ ਮੈਂ ਨਾ ਚਟਾਨ ਦੀ ਤਰ੍ਹਾਂ ਖੜ੍ਹਾ ਰਵਾਂਗਾ।
ਬੋਲੇ ਸੋ ਨਿਹਾਲ।
ਚਲੋ ਮੇਰੀਏ ਭੈਣੋ ਬਤਾਓ, ਹੁਣ ਇੱਕ ਚੀਜ਼ ਕਰਿਓ, ਇੱਕ ਚੀਜ਼ ਕਰਿਓ, ਮੈਂ ਥੋਤੋਂ ਵਾਅਦਾ ਲੈਣਾ,
ਸਾਡਾ ਸਾਤੋਂ ਜਿੰਨੀ ਵੀ ਮਦਦ ਹੋਊਗੀ, ਅਸੀਂ ਸਾਰੇ ਰਲ ਕੇ ਕਰਾਂਗੇ ਜੀ, ਜਿੰਨੇ ਵੀ ਭੱਜਾਂਗੇ ਨੀ ਕਿਸੇ ਗੱਲੋਂ ਵੀ। ਨਹੀਂ, ਅਸੀਂ ਭੱਜਦੇ ਨਹੀਂ ਹੈਗੇ ਜੀ।
ਇਹ ਟਿਕਟ ਇਹਨੂੰ ਇਕੱਲੇ ਨੂੰ ਨਹੀਂ ਮਿਲਣ ਲੱਗੀ, ਟਿਕਟ ਤੁਹਾਨੂੰ ਸਾਰਿਆਂ ਨੂੰ ਮਿਲਣ ਲੱਗੀ ਆ।
ਨਹੀਂ,
ਗਲੀ ਗਲੀ ਤੁਸੀਂ ਜਾਣਾ ਹੈ।
ਠੀਕ ਹੈ, ਸਾਡੇ ਨਾਲ ਜਾਵਾਂਗੇ ਜੀ,
ਹੁਣ ਜਾਓਗੇ ਜੀ ਗਲੀ ਗਲੀ, ਇਹਨੂੰ ਜਿਤਾ ਕੇ ਲਿਆਓਗੇ, ਖਿਡਾਰ ਦੋਗੇ ਝਾੜੂ ਨੂੰ,
ਲਾਜ਼ਮੀ ਉਤਾਰਾਂਗੇ ਜੀ, ਤੁਰਾਂਗੇ, ਹਰ ਟਾਈਮ ਨਾਲ ਆਈਏ।
ਤਕੜੇ ਹੋ ਕੇ। ਦੇਖੋ, ਮੈਂ ਇਹਦੀ ਟਿਕਟ ਜੌਲੀ ਦੀ ਅਕਾਲੀ ਦਲ ਵੱਲੋਂ ਇਸ ਵਾਰਡ ਦੀ ਐਲਾਨ ਕਰ ਹੁਣ ਜਿਤਾਉ, ਇਹਨੂੰ ਜਿਤਾ ਕੇ ਲੈ ਕੇ ਆਉਣਾ, ਮੈਂ ਜਿੱਤਣ ਵਾਸਤੇ ਟਿਕਟ ਦੇ ਰਿਹਾ। ਨਾਲੇ ਅਸੀਂ ਜਿਵੇਂ
24 ਨੰਬਰ ਵੋਟ।
ਆ 24 ਨੰਬਰ ਵਾਰਡ, ਜਿਵੇਂ ਸਵੇਰ ਦਾ ਰੁੱਸਿਆ ਸ਼ਾਮ ਨੂੰ ਘਰੇ ਵਾਪਸ ਆਵੇ, ਉਹਨੂੰ ਰੁੱਸਿਆ ਨਾ ਸਮਝੀਏ। ਸਾਡਾ ਪੁਰਾਣਾ ਸਾਥੀ ਸੀ, ਲਿੰਕ ਸੀ ਸਾਡੇ ਪੁਰਾਣੇ, ਆ ਗਿਆ, ਸਾਨੂੰ ਵੀ ਖੁਸ਼ੀ ਆ। ਦੇਖੋ ਮੈਂ ਭੈਣੋ, ਤੁਸੀਂ ਪੁਰਾਣੇ ਬਜ਼ੁਰਗ ਵੀ ਖੜੇ ਨੇ, ਸਾਰੇ ਸੱਜਣ ਖੜੇ ਨੇ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ। ਡਿਵੈਲਪਮੈਂਟ ਜਿਹੜੀ ਕੀਤੀ ਉਹ ਤੁਹਾਨੂੰ ਪਤਾ ਹੀ ਆ, ਇਹ ਸਾਡਾ ਸ਼ੌਂਕ ਆ। ਅਸੀਂ ਜੇ ਕੰਮ ਕਰਦੇ ਹਾਂ ਸ਼ੌਂਕ ਨਾਲ ਕਰਦੇ ਹਾਂ। ਅੱਜ ਪੰਜਾਬ ਦੇ ਹਾਲਾਤ ਬੜੇ ਖਰਾਬ ਹੋ ਰਹੇ ਨੇ, ਅੱਜ ਹਾਲਾਤ ਪੰਜਾਬ ਦੇ ਖਰਾਬ ਹੋ ਰਹੇ ਨੇ। ਵਪਾਰੀ ਵੀ ਡਰਿਆ ਬੈਠਾ ਹੈ, ਹਿੰਦੂ ਭਾਈਚਾਰਾ ਡਰਿਆ ਬੈਠਾ, ਸਿੱਖ ਡਰੇ ਬੈਠੇ ਨੇ। ਜਿਹੜਾ ਅਕਾਲੀ ਦਲ ਆ, ਇਹ ਸਰਬੱਤ ਦੇ ਭਲੇ ਦੀ ਗੱਲ ਕਰਦਾ। ਇਹ ਚਾਹੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਸਾਡੇ ਵਾਸਤੇ ਜਾਤ ਪਾਤ ਨਹੀਂ ਹੈ, ਸਾਡੇ ਵਾਸਤੇ ਤਾਂ ਲੋਕ। ਅਸੀਂ ਕਿਸੇ ਜਾਤ ਪਾਤ ਨਹੀਂ, ਅਕਾਲੀ ਦਲ ਦੇ ਵਿੱਚ ਕੋਈ ਜਾਤ ਪਾਤ ਨਹੀਂ ਹੈ। ਮੇਰੀ ਬੇਨਤੀ ਹੈ ਤੁਹਾਨੂੰ, ਅੱਜ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਵਾਸਤੇ, ਭਾਈਚਾਰਕ ਸਾਂਝ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ, ਅਮਨ ਸ਼ਾਂਤੀ ਭਾਈਚਾਰਕ ਸਾਂਝ।